ਜਿਹੜੇ ਜਿਹੜੇ ਛੋੜ ਦਿੰਦੇ ਨੇ ਸਤਸੰਗ ਸੇਵਾ, ਕਾਰਨ ਕੀ? ਰਸ ਨਹੀਂ ਆਇਆ। ਰਸ ਤੇ ਕਿਧਰੇ ਮਾੜਾ ਜਿਹਾ ਵੀ, ਨਿਮਕ ਜਿਹਾ ਵੀ ਆ ਜਾਂਦਾ, ਫਿਰ ਤੇ ਯਾਤਰਾ ਦੀ ਤੀਕਸ਼ਣਤਾ ਆ ਜਾਣੀ ਸੀ, ਚਾਲ ਦੇ ਵਿੱਚ ਤੇਜ਼ੀ ਆ ਜਾਣੀ ਸੀ। ਨਿਰਾਸ਼ਾ ਪੈਦਾ ਹੋ ਗਈ ਹੈ ਬੇਰਸੀ ਕਰਕੇ। ਸਾਹਿਬ ਆਪ ਵੀ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਛਾਗੇ। ਕਈ ਡੇਰਿਆਂ 'ਚ ਗਏ, ਕਾਫੀ ਸਤਸੰਗ ਕੀਤਾ, ਕਾਫੀ ਸੇਵਾ ਦਾਨ ਪੁੰਨ ਕੀਤਾ ਹੈ, ਰਸ ਤੇ ਮਿਲਿਆ ਨਾ, ਨਿਰਾਸ਼ਾ ਪੈਦਾ ਹੋ ਗਈ, ਪਤਾ ਨਹੀਂ ਰਸ ਹੈ ਵੀ ਸਹੀ ਕਿ ਨਹੀਂ। ਬੇਰਸਾ ਕਰਮ ਬਹੁਤ ਲੰਬੇ ਸਮੇਂ ਤੱਕ ਨਹੀਂ ਕੀਤਾ ਜਾ ਸਕਦਾ, ਇਤਨੀ ਮੈਂ ਅਰਜ਼ ਕਰਾਂ। ਬੜੇ ਚੋਟੀ ਦੇ ਸਤਸੰਗੀ ਵੀ ਮੈਂ ਦੇਖੇ ਨੇ ਗੁਰਦੁਆਰਾ ਛੋੜ ਗਏ, ਰੋਜ਼ ਦੇ ਸਤਸੰਗੀ ਵੀ ਦੇਖੇ ਨੇ ਕਥਾ ਕੀਰਤਨ ਛੋੜ ਗਏ ਨੇ। ਕਾਰਨ ਨਹੀਂ ਬਣਿਆ ਰਸ, ਨਹੀਂ ਆਇਆ ਸਵਾਦ। ਬੇਰਸਾ ਸਤਸੰਗ, ਬੇਰਸੀ ਕਰਮ ਕਾਂਡ ਦੀ ਕਿਰਿਆ, ਇਹਦੀ ਯਾਤਰਾ ਬੜੀ ਲੰਬੀ ਨਹੀਂ ਆਉਂਦੀ, ਨਿਰਾਸ਼ਾ ਪੈਦਾ ਹੁੰਦੀ ਹੈ। ਤੇ ਜਦ ਨਿਰਾਸ਼ਾ ਜੁੜ ਜਾਏ ਤਾਂ ਕਰਮਾਂ ਦੇ ਵਿੱਚ ਗਤੀ ਮੰਦੀ ਪੈ ਜਾਂਦੀ ਔਰ ਇੱਕ ਦਿਨ ਕਰਮ ਰੁਕ ਜਾਂਦੇ ਨੇ। ਕਰਮਾਂ ਨੂੰ ਤਾਕਤ ਦਿੰਦੀ ਹੈ ਆਸਾ ਤੇ ਰਸ। ਤੇ ਜੇ ਨਿਰਾਸ਼ਾ ਪੈਦਾ ਹੋ ਗਈ ਹੈ ਬੇਰਸੀ ਦੇ ਕਾਰਨ ਕਰਕੇ, ਕਰਮ ਕਿੰਨੇ ਦੇਰ ਤੱਕ ਚੱਲਣਗੇ? ਇਹ ਥੋੜੀ ਦੂਰ ਤੱਕ ਹੀ ਜਾ ਸਕਦੇ ਨੇ। ਇਹਨਾਂ ਕਰਮਾਂ ਦੀ ਲੰਬੀ ਯਾਤਰਾ ਨਹੀਂ ਹੋਵੇਗੀ, ਚਾਹੇ ਉਹ ਕਰਮ ਸੇਵਾ ਹੈ, ਦਾਨ ਹੈ, ਪੁੰਨ ਹੈ, ਸਰੋਤ ਹੈ, ਪਾਠ ਹੈ, ਇਹ ਯਾਤਰਾ ਲੰਬੀ ਨਹੀਂ ਹੋਵੇਗੀ ਕਿਉਂਕਿ ਬੇਰਸੀ ਪੈਦਾ ਹੋ ਗਈ। ਇਸਲਾਮ ਦੇ ਸੂਫੀ ਫਕੀਰ ਹੋਏ ਨੇ ਅਮੀਰ ਖੁਸਰੋ, ਉਹ ਕਹਿੰਦੇ ਨੇ ਖੁਦਾ ਹੁਣ ਤੇ ਤੇਰੇ ਅੱਗੋਂ ਪ੍ਰਾਰਥਨਾ ਕਰਨ ਨੂੰ ਵੀ ਜੀ ਨਹੀਂ ਕਰਦਾ, ਅਰਦਾਸ ਕਰਨ ਨੂੰ ਵੀ ਜੀ ਨਹੀਂ ਕਰਦਾ। उठते नहीं हैं अब तो दुआ के लिए भी हाथ, इस कदर ना उम्मीद हूं परवरदिगार से। ਕਹਿੰਦਾ ਖੁਦਾ ਇੰਜ ਤੇਰੇ ਅੱਗੋਂ ਹੱਥ ਫੈਲਾਵਾਂ, ਜੋਦੜੀ ਕਰਾਂ, ਅਰਦਾਸ ਕਰਾਂ, ਹੁਣ ਤੇ ਇਤਨੀ ਤਮੰਨਾ ਵੀ ਨਹੀਂ ਰਹੀ, ਨਿਰਾਸ਼ ਹੋ ਗਿਆ, ਪਤਾ ਨਹੀਂ ਤੂੰ ਹੈ ਵੀ ਕਿ ਨਹੀਂ। ਤਾਂ ਮੈਂ ਫਿਰ ਅਰਜ਼ ਕਰਾਂ, ਬੇਰਸੇ ਕਰਮ ਇਹਨਾਂ ਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ। ਰਸ ਕਰਮਾਂ ਨੂੰ ਗਤੀ ਦੇ ਦਿੰਦੇ ਨੇ। ਤੋ ਸਾਹਿਬ ਕਹਿੰਦੇ ਨੇ ਫਿੱਟ ਅਲੂਣੀ ਦੇ, ਜਿਹੜੀ ਨਾਮ ਤੋਂ ਬਿਨਾਂ ਹੈ, ਸਿਮਰਨ ਤੋਂ ਬਿਨਾਂ ਹੈ, ਗੁਰਸੰਗਤ ਤੋਂ ਬਿਨਾਂ ਹੈ, ਸਾਹਿਬ ਕਹਿੰਦੇ ਨੇ ਉਹ ਦੇਹੀ ਅਲੂਣੀ ਹੈ। ਭਾਵ ਉਸਦੇ ਜਿਤਨੇ ਵੀ ਕਰਮ ਨੇ, ਰਸ ਹੈ ਕੋਈ ਨਹੀਂ। ਜੋ ਕੁਛ ਇਹ ਕਰ ਰਿਹਾ ਹੈ, ਸਵਾਦ ਤੇ ਹੈ ਨਹੀਂ, ਜੀਵਨ ਅਲੂਣਾ ਹੈ, ਜ਼ਿੰਦਗੀ ਅਲੂਣੀ ਹੈ। ਹਾਂਜੀ,
ਮਹੱਲਾ ਪੰਜਵਾਂ। ਘਟ ਵਸਹਿ ਚਰਨਾਰ ਬਿੰਦ, ਰਸਨਾ ਜਪੈ ਗੋਪਾਲ।
ਰਸਨਾ ਪ੍ਰਭੂ ਦਾ ਨਾਮ ਜਪੇ ਤੇ ਹਿਰਦੇ ਦੇ ਵਿੱਚ ਗੋਪਾਲ ਦਾ ਨਾਮ ਵਸੇ, ਰਸਨਾ ਨਾਲ ਜਪਿਆ ਹੋਇਆ ਹਿਰਦੇ ਦੇ ਵਿੱਚ ਵਸੇ। ਪ੍ਰਥਮ ਜਪਣਾ ਜ਼ਬਾਨ ਨਾਲ ਪੈਣਾ ਹੈ, ਔਰ ਜਪਣ ਦਾ ਬਹੁਤ ਸੋਹਣਾ ਢੰਗ ਦੱਸ ਦਿੱਤਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਮੈਂ ਦੁਹਰਾ ਦੇਵਾਂ ਚੂੰਕਿ ਗੱਲ ਜ਼ਬਾਨ ਦੀ ਆਈ ਹੈ, ਔਰ ਸਾਹਿਬ ਬਾਰ-ਬਾਰ ਕਹਿੰਦੇ ਨੇ ਜਪਣਾ ਰਸਨਾ ਨਾਲ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਨਾ। ਮੇਰੀ ਮਾਲਾ ਕੀ ਹੈ? ਜ਼ਬਾਨ, ਬਸ ਚੱਲ ਰਹੀ ਹੈ ਮਾਲਾ, ਫਿਰ ਰਹੀ ਹੈ। ਕਬੀਰ ਕਹਿੰਦੇ ਨੇ ਇਹ ਜ਼ਬਾਨ ਮੇਰੀ ਮਾਲਾ ਹੈ। ਤੇ ਠੀਕ ਹੈ ਕਿ ਪਹਿਲੀ ਅਵਸਥਾ ਦੇ ਵਿੱਚ ਕਬੀਰ ਨੇ ਵੀ ਮਾਲਾ ਪਕੜੀ ਸੀ। ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਲੀਜੇ। ਲੋੜ ਪੈਂਦੀ ਹੈ ਸ਼ੁਰੂ ਸ਼ੁਰੂ ਦੇ ਵਿੱਚ ਸਿੱਖ ਜਗਤ ਦੇ ਵਿੱਚ ਖਾਸ ਕਰਕੇ ਮੂਲ ਮੰਤਰ, ਪ੍ਰਾਚੀਨ ਅਭਿਆਸੀ ਤੇ ਹੁਣ ਦੇ ਅਭਿਆਸੀ ਮੂਲ ਮੰਤਰ ਨੂੰ ਮਾਲਾ ਨਾਲ ਜਪਦੇ ਨੇ। ਇਸ ਦੇ ਵਿੱਚ ਮਨ ਨੂੰ ਟਿਕਾਣ ਨੂੰ ਸਹਾਇਤਾ ਮਿਲਦੀ ਹੈ। ਲੇਕਿਨ ਗੁਰੂ ਮੰਤਰ ਇਹ ਤੇ ਰਸਨਾ ਨਾਲ ਹੀ ਜਪਣਾ, ਆਵਾਜ਼ ਕਰਕੇ, ਧੁਨੀ ਕਰਕੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਜ਼ਬਾਨ ਗਾਇਨ ਕਰੇ, ਕੰਨ ਸੁਣਨ ਔਰ ਮਨ ਦੇ ਵਿੱਚ ਭਰੋਸਾ ਹੋਵੇ। ਸੁਣੀਏ ਮੰਨੀਏ ਮਨ ਕੀਤਾ ਭਾਉ। ਇਸ ਤਰ੍ਹਾਂ ਅਗਰ ਕੋਈ ਕਰੇ ਤਾਂ ਸਾਹਿਬ ਕਹਿੰਦੇ ਨੇ ਉਹ ਆਖਿਰ ਸਫਲ ਹੋ ਜਾਏਗਾ, ਸਾਰੇ ਦੁੱਖ ਉਸਦੇ ਨਾਸ ਹੋ ਜਾਣਗੇ, ਸਾਰੇ ਪਾਪ ਉਸਦੇ ਨਾਸ ਹੋ ਜਾਣਗੇ। ਸਾਹਿਬ ਕਹਿੰਦੇ ਨੇ ਰਸਨਾ ਨਾਲ ਗੋਪਾਲ ਦਾ ਨਾਮ ਜਪੇ ਤੇ ਹਿਰਦੇ ਦੇ ਵਿੱਚ ਉਸ ਜਪੇ ਹੋਏ ਨੂੰ ਵਸਾਉਣਾ ਚਾਹੀਦਾ ਹੈ। ਭਾਵ ਮੂੰਹ ਦੇ ਵਿੱਚ ਜਿਹੜੀ ਭੋਜਨ ਦੀ ਬੁਰਕੀ ਪਾਈ ਹੈ, ਅਗਰ ਥੱਲੇ ਨਾ ਕੀਤੀ ਭੁੱਖ ਨਹੀਂ ਮਿਟੇਗੀ। ਪਾਣੀ ਦਾ ਘੁੱਟ ਮੂੰਹ ਦੇ ਚ ਥੱਲੇ ਨਾ ਕੀਤਾ ਪਿਆਸ ਨਹੀਂ ਮਿਟੇਗੀ। ਗੁਰੂ ਦਾ ਸ਼ਬਦ ਸਿਰਫ ਰਸਨਾ ਤੇ ਹੈ, ਗੁਰਮੰਤਰ ਰਸਨਾ ਤੇ ਹੈ। ਇਹਨੂੰ ਸੁਣਿਆ ਨਹੀਂ ਜਾ ਰਿਹਾ ਤਾਂ ਹਿਰਦੇ 'ਚ ਨਹੀਂ ਵਸੇਗਾ। ਸੁਣ ਕੇ ਹੀ ਤੇ ਹਿਰਦੇ 'ਚ ਵਸਣਾ ਹੈ, ਸੁਣਿਆ ਹੀ ਨਹੀਂ ਜਾ ਰਿਹਾ ਤਾਂ ਇਹ ਇੰਜ ਹੈ ਜਿਵੇਂ ਭੋਜਨ ਦੀ ਬੁਰਕੀ ਬਸ ਮੂੰਹ 'ਚ ਹੀ ਰੱਖ ਦਿੱਤੀ ਗਈ ਹੈ, ਥੱਲੇ ਨਹੀਂ ਕੀਤੀ ਜਾ ਰਹੀ।
ਤੇ ਥੱਲੇ ਨਹੀਂ ਕੀਤੀ ਤੇ ਭੁੱਖ ਕਿਸ ਤਰ੍ਹਾਂ ਮਿਟੇਗੀ ਔਰ ਸਰੀਰ ਨੂੰ ਤਾਕਤ ਕਿੱਥੋਂ ਮਿਲੇਗੀ? ਜ਼ਬਾਨ ਤੇਰੀ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ, ਤੂੰ ਸੁਣਦਾ ਨਹੀਂ ਪਿਆ। ਅਗਰ ਕੋਈ ਸੁਣੇ ਤਾਂ ਇੱਕ ਛਿੰਨ ਦੇ ਚ ਵੀ ਗੱਲ ਬਣ ਸਕਦੀ ਹੈ। ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜ਼ਬਾਨ ਜਪੇ ਔਰ ਕੰਨ ਸੁਣਨ। ਸਾਹਿਬ ਕਹਿੰਦੇ ਨੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸੇ ਤੇ ਰਸਨਾ ਗੋਪਾਲ ਦਾ ਜੋ ਸ੍ਰਿਸ਼ਟੀ ਦਾ ਪਾਲਨਹਾਰ ਹੈ, ਇਹਨੂੰ ਜੋ ਹੈ ਜਪੇ। ਹਾਂਜੀ,
ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ।
ਪਰਮਾਤਮਾ ਦਾ ਇਸ ਤਰੀਕੇ ਦੇ ਨਾਲ ਸਿਮਰਨ ਕਰਨ ਲਈ ਇਸ ਦੇਹੀ ਦੀ ਦੇਖ ਰੇਖ ਕਰਨੀ ਚਾਹੀਦੀ ਹੈ, ਸੰਭਾਲ ਕਰਨੀ ਚਾਹੀਦੀ ਹੈ। ਇਹ ਦੇਹੀ ਮਿਲੀ ਹੈ ਪਰਮਾਤਮਾ ਨੂੰ ਮਿਲਣ ਲਈ, ਇਹ ਦੇਹੀ ਮਿਲੀ ਹੈ ਭਵ ਸਾਗਰ ਤੋਂ ਪਾਰ ਹੋਣ ਲਈ, ਇੱਕ ਬੇੜੀ ਦੀ ਤਰ੍ਹਾਂ ਸਾਨੂੰ ਮਿਲੀ ਹੈ। ਦਰਅਸਲ ਇਹ ਦੇਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕਥਨ ਅਨੁਸਾਰ ਇੱਕ ਪੌੜੀ ਹੈ। ਵਾਸਤਵਿਕ ਇਹ ਜੀਵਨ ਕੀ ਹੈ, ਦੇਹੀ ਕੀ ਹੈ? ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਇੱਕ ਸਵਾਲ ਦੇ ਅਨੇਕਾਂ ਜਵਾਬ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਇਹ ਇੱਕ ਪੌੜੀ ਹੈ। ਪੌੜੀ ਦਾ ਇੱਕ ਸਿਰਾ ਜ਼ਮੀਨ ਤੇ ਆਉਂਦਾ ਹੈ, ਦੂਸਰਾ ਛੱਤ ਤੇ ਆਉਂਦਾ ਹੈ। ਜੋ ਜ਼ਮੀਨ ਤੇ ਖੜਾ ਹੈ ਛੱਤ ਤੱਕ ਪਹੁੰਚ ਸਕੇ ਤਾਂ ਪੌੜੀ। ਇਹ ਜੋ ਦੇਹੀ ਹੈ ਇਹ ਕੁਝ ਸੰਸਾਰ ਦਾ ਹਿੱਸਾ ਹੈ, ਕੁਝ ਨਿਰੰਕਾਰ ਦਾ ਹੈ, ਕੁਝ ਖਾਕ ਹੈ ਤੇ ਕੁਝ ਨੂਰ ਹੈ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਖਾਕ ਨੂਰ ਕਰਦਨ ਆਲਮ ਦੁਨੀਆ ਹੈ। ਸਾਰੀ ਦੁਨੀਆ ਦੇ ਆਲਮ ਖਾਕ ਤੇ ਨੂਰ ਦਾ ਜੋੜ ਨੇ। ਇਹ ਦੇਹੀ ਕੁਝ ਖਾਕ ਹੈ, ਕੁਝ ਨੂਰ ਹੈ, ਪੌੜੀ ਹੈ। ਇਸ ਦਾ ਇੱਕ ਸਿਰਾ ਖਾਕ ਤੋਂ ਸ਼ੁਰੂ ਹੁੰਦਾ ਹੈ, ਦੂਸਰਾ ਸਮਾਪਤ ਹੁੰਦਾ ਹੈ ਨੂਰ ਤੇ। ਇਹ ਜੀਵ ਆਤਮਾ ਇਸ ਪੌੜੀ ਤੇ ਚੜ੍ਹ ਕੇ ਪਰਮ ਨੂਰ ਤੱਕ ਪਹੁੰਚ ਸਕੇ, ਪਰਮਾਤਮਾ ਤੱਕ ਪਹੁੰਚ ਸਕੇ, ਇੱਕ ਪੌੜੀ ਹੈ। ਤੇ ਮਹਾਰਾਜ ਕਹਿੰਦੇ ਨੇ ਅਗਰ ਕੋਈ ਨਾ ਚੜ੍ਹਿਆ ਤਾਂ ਇਸ ਪੌੜੀ ਤੇ ਜੋ ਨਰ ਝੂਕੇ ਸੋ ਆਏ ਜਾਏ ਦੁੱਖ ਪਾਏਗਾ। ਇਹ ਜੀਵਨ ਇੱਕ ਅਵਸਰ ਮਿਲਿਆ ਹੈ ਪਰਮ ਜੀਵਨ ਦੀ ਪ੍ਰਾਪਤੀ ਲਈ। ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੋਂ ਦੇਖ ਵਿਚਾਰ। ਇਹ ਜੀਵਨ ਇੱਕ ਮਾਰਗ ਦੀ ਤਰ੍ਹਾਂ ਹੈ। ਬਚਪਨਾ, ਜਵਾਨੀ, ਬੁਢੇਪਾ ਪੜਾਅ ਨੇ, ਇੱਥੋਂ ਲੰਘ ਕੇ ਤੂੰ ਅਕਾਲ ਤੱਕ ਪਹੁੰਚ। ਕਾਲ ਆਵੇ ਇਸ ਤੋਂ ਪਹਿਲੇ ਅਕਾਲ ਤੱਕ ਪਹੁੰਚ।
ਇਹ ਤੇ ਮਾਰਗ ਹੈ, ਇਹ ਤੇ ਜੋ ਹੈ ਰਸਤਾ ਹੈ। ਤੋ ਅੱਜ ਦੇ ਇਸ ਪਰਮ ਪਵਿੱਤਰ ਵਾਕ ਦੇ ਸਾਹਿਬ ਦੱਸਦੇ ਪਏ ਨੇ, ਉਸ ਦਾ ਸਿਮਰਨ ਕਰ ਸਕੇ, ਰਸ ਮਾਣ ਸਕੇ, ਪਰਮ ਆਨੰਦ ਮਾਣ ਸਕੇ, ਇਸ ਦੇਹੀ ਦੀ ਪਾਲਣਾ ਕਰ, ਇਸ ਦੀ ਦੇਖ ਰੇਖ ਕਰ, ਤਾਂ ਕਿ ਸਿਮਰਨ ਕਰਦੀ ਰਹਿ, ਨਾਮ ਜਪਦੀ ਰਹਿ। ਹਾਂਜੀ,
ਪੌੜੀ। ਆਪੇ ਅਠਸਠ ਤੀਰਥ ਕਰਤਾ, ਆਪ ਕਰੇ ਇਸ਼ਨਾਨ।
ਜਪਦਿਆਂ ਜਪਦਿਆਂ ਫਿਰ ਇੱਕ ਦਿਨ ਸਮਾਨ ਦ੍ਰਿਸ਼ਟੀ ਹੋ ਜਾਂਦੀ, ਸਭ ਦੇ ਵਿੱਚ ਇੱਕ ਦਿਖਾਈ ਦੇਣ ਲੱਗ ਪੈਂਦਾ ਹੈ। ਤੋ ਜਿਸ ਦਿਨ ਸਭ ਦੇ ਵਿੱਚ ਇੱਕ ਦਿਖਾਈ ਦੇਣ ਲੱਗਦਾ ਹੈ, ਉਸ ਦਿਨ ਆਪਣੇ ਵਿੱਚ ਵੀ ਹੋਈ, ਆਪਣਾ ਆਪ ਮਿਟ ਜਾਂਦਾ ਹੈ। ਇਸ ਤਰ੍ਹਾਂ ਦੇ ਪੁਰਸ਼ ਅਗਰ ਕਹਿ ਦੇਣ ਮੇਰੇ ਤੇ ਪ੍ਰਭੂ ਵਿੱਚ ਹੁਣ ਕੋਈ ਫਰਕ ਨਹੀਂ, ਮੈਂ ਨਹੀਂ ਰਿਹਾ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੇ ਪਛਾਨੀ। ਹੁਣ ਕਬੀਰ ਤੇ ਰਾਮ ਇੱਕ ਹੋ ਗਏ ਨੇ। ਨਾਮੇ ਨਾਰਾਇਣ ਨਹੀਂ ਭੇਦ। ਕਈ ਦਫਾ ਇਹ ਮੁਗਾਲਤਾ ਖੜਾ ਹੋ ਜਾਂਦਾ ਹੈ ਕਿ ਭਣ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਛ ਹਰ। ਕੁਝ ਦੁਬਿਧਾ ਖੜੀ ਕਰਦੇ ਨੇ। ਇਸ ਤਰ੍ਹਾਂ ਦੇ ਵਾਕ ਇਹ ਦਰਜ ਕਰਾਏ ਗਏ ਨੇ। ਦਰਅਸਲ ਜਿੱਥੇ ਆਪਣਾ ਮੈਂ ਮਿਟ ਜਾਂਦਾ, ਉੱਥੇ ਬ੍ਰਹਮ ਤੋਂ ਬਿਨਾਂ ਹੋਰ ਕੁਝ ਨਹੀਂ, ਪ੍ਰਤੱਛ ਹਰੀ ਤੋਂ ਬਿਨਾਂ ਹੋਰ ਕੁਝ ਨਹੀਂ। ਇਸੇ ਹੀ ਤਲ ਤੇ ਸ੍ਰੀ ਕ੍ਰਿਸ਼ਨ ਨੇ ਕਹਿ ਦਿੱਤਾ ਸੀ ਅਹੰ ਬ੍ਰਹਮਸਮੀ। ਇਸ ਤਲ ਤੇ ਕੋਈ ਪਹੁੰਚਾ ਨਹੀਂ ਤੇ ਆਖੇ ਅਹੰ ਬ੍ਰਹਮਸਮੀ ਤਾਂ ਹੰਕਾਰੀ ਹੈ। ਤੇ ਇਸ ਤਲ ਤੇ ਕੋਈ ਪਹੁੰਚ ਗਿਆ ਤਾਂ ਬ੍ਰਹਮ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਫਿਰ ਉਹ ਕਹਿ ਸਕਦਾ ਹੈ ਕਿ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਬੂੰਦ ਸਾਗਰ ਦੇ ਚ ਮਿਲ ਗਈ ਤੇ ਉਹ ਹੁਣ ਬੂੰਦ ਆਖੇ ਮੈਂ ਤੇ ਸਾਗਰ ਹੀ ਹਾਂ, ਮੈਂ ਤੇ ਸਾਗਰ ਹਾਂ, ਹਰਜ ਨਹੀਂ ਹੈ, ਉੱਥੇ ਕੁਝ ਹੋਰ ਹੈ ਹੀ ਨਹੀਂ ਸਾਗਰ ਤੋਂ ਬਿਨਾਂ। ਜਿਸ ਦਿਨ ਇਹ ਬੂੰਦ ਉਸ ਪਰਿਪੂਰਨ ਪਰਮਾਤਮਾ ਚ ਲੀਨ ਆਉਂਦੀ ਹੈ, ਫਿਰ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਹੁੰਦਾ ਨਹੀਂ। ਇਸ ਤਰ੍ਹਾਂ ਦੀ ਉੱਚ ਅਵਸਥਾ ਨੂੰ ਜਿਨ੍ਹਾਂ ਨੇ ਪ੍ਰਾਪਤ ਕੀਤਾ ਤੇ ਉਹਨਾਂ ਦੇ ਬੋਲਾਂ ਨੇ ਜਦ ਆਮ ਹੰਕਾਰੀਆਂ ਨੇ ਨਕਲ ਕੀਤੀ, ਬਸ ਇਸ ਤੋਂ ਪਖੰਡ ਸ਼ੁਰੂ ਹੋ ਜਾਂਦਾ ਹੈ। ਔਰ ਅਕਸਰ ਤੇ ਬਹੁਤਾ ਦਾਅਵਾ ਕਰਨ ਵਾਲੇ ਕਿਸੇ ਹੱਦ ਤੱਕ ਹੰਕਾਰੀ ਹੁੰਦੇ ਨੇ। ਇਹ ਪਹੁੰਚੀਆਂ ਹੋਈਆਂ ਆਤਮਾਵਾਂ ਜੋ ਹੈ ਨਹੀਂ ਹੁੰਦੀਆਂ। ਜਪ ਜਪ ਕੇ ਜਿਨ੍ਹਾਂ ਦੀ ਇਹ ਸਮਾਨ ਦ੍ਰਿਸ਼ਟੀ ਬਣ ਜਾਂਦੀ ਹੈ, ਉਹ ਕਹਿੰਦੇ ਨੇ ਉਹ ਆਪ ਹੀ ਅਠਾਹਠ ਤੀਰਥ ਹੈ, ਆਪ ਹੀ ਇਸ਼ਨਾਨ ਕਰਦਾ ਪਿਆ ਹੈ, ਆਪ ਹੀ ਪਾਵਨ ਹੋ ਰਿਹਾ। ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਭਾਈ ਗੁਰਦਾਸ ਜੀ ਕਹਿੰਦੇ ਨੇ ਆਪੇ ਭੁੱਖਾ ਹੋਏ ਕੇ ਜਾਵੇ ਆਪ ਰਸੋਈ, ਰਸਕਸ ਆਪ ਬਣਾਏਂਦਾ ਰਸ ਵਿੱਚ ਰਸ ਗੋਈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪ ਕਹਿੰਦੇ ਨੇ ਹੇ ਪਰਿਪੂਰਨ ਪ੍ਰਮਾਤਮਾ, ਭੁੱਖ ਤੂੰ ਆਪ ਹੈ, ਤੇ ਸਿਰਫ ਭੁੱਖ ਕਿਉਂ, ਭੋਜਨ ਵੀ ਤੂੰ ਆਪ ਹੈ, ਭੋਜਨ ਦਾ ਰਸ ਵੀ ਤੂੰ ਆਪ ਹੈ। ਇਤਨੀ ਸਮਾਨ ਦ੍ਰਿਸ਼ਟੀ, ਭੁੱਖ ਵੀ ਤੂੰ ਹੈ, ਭੋਜਨ ਵੀ ਤੂੰ ਹੈ, ਸਵਾਦ ਵੀ ਤੂੰ ਹੈ, ਰਸ ਵੀ ਤੂੰ ਹੈ, ਰਸੀਆ ਵੀ ਤੂੰ ਹੈ, ਰਸ ਨੂੰ ਮਾਣਨ ਵਾਲਾ ਵੀ ਤੂੰ ਹੈ। ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਇਸ ਤਰ੍ਹਾਂ ਦੀ ਇੱਕ ਦ੍ਰਿਸ਼ਟੀ ਬਣ ਜਾਂਦੀ ਹੈ ਕਿ ਉਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਐਸੀ ਇੱਕ ਕਥਾ ਲਿਖੀ ਹੈ ਪੰਚਦਸੀ ਦੇ ਵਿੱਚ, ਜੋ ਧਾਰਮਿਕ ਕਹਾਣੀਆਂ ਦਾ ਇੱਕ ਗ੍ਰੰਥ ਹੈ। ਇੱਕ ਸੂਫੀ ਫਕੀਰ ਆਪਣੇ ਮਿੱਤਰ ਨੂੰ ਮਿਲਣ ਵਾਸਤੇ ਗਿਆ ਔਰ ਮਿੱਤਰ ਉਹ ਧਾਰਮਿਕ ਦੁਨੀਆ 'ਚ ਬਹੁਤ ਅੱਗੇ ਸੀ। ਉਸਨੇ ਬੁਲੰਦੀਆਂ ਨੂੰ ਛੂਹ ਲਿਆ ਸੀ। ਕਹਿੰਦੇ ਨੇ ਜਿਉਂ ਮਿੱਤਰ ਕੋਲ ਪਹੁੰਚੇ, ਫਕੀਰ ਦੇ ਡੇਰੇ ਪਹੁੰਚਿਆ, ਉਸਨੇ ਦੁਆਰ ਤੇ ਦਸਤਕ ਦਿੱਤੀ। ਅੰਦਰੋਂ ਇਹ ਬ੍ਰਹਮਨਿਸ਼ਠ, ਇਹ ਮਹਾਂਪੁਰਸ਼ ਬੋਲਿਆ, ਕੌਣ ਹੈ? ਤੋ ਬਾਹਰੋਂ ਉਸਨੇ ਆਵਾਜ਼ ਦਿੱਤੀ, ਮੈਂ ਮੈਂ ਹਾਂ। ਬੂਹਾ ਨਹੀਂ ਖੋਲਿਆ ਉਸਨੇ। ਮੈਂ ਹਾਂ। ਕਾਫੀ ਦੇਰ ਤੱਕ ਬੂਹਾ ਨਹੀਂ ਖੋਲਿਆ, ਵਾਪਸ ਚਲਾ ਆਇਆ। ਕੁਝ ਦਿਨਾਂ ਤੋਂ ਬਾਅਦ ਫਿਰ ਇਹ ਆਇਆ ਤੇ ਦੁਆਰ ਤੇ ਦਸਤਕ ਦਿੱਤੀ। ਇਹ ਕਹਾਣੀ ਇੰਜ ਲਿਖੀ ਹੈ, ਕੌਣ ਹੈ? ਮੈਂ ਹਾਂ। ਬੂਹਾ ਨਹੀਂ ਖੋਲਿਆ ਉਸਨੇ, ਦੁਆਰ ਬੰਦ ਹੀ ਰਹੇ। ਕਹਿੰਦੇ ਨੇ ਮੁੱਦਤ ਪਾ ਕੇ ਫਿਰ ਆਇਆ, ਪਰ ਅੱਜ ਆਇਆ ਕਿਸੇ ਮਸਤੀ ਚ ਰੰਗਿਆ ਹੋਇਆ। ਅੱਜ ਕੋਈ ਅਵਸਥਾ ਇਸ ਦੀ ਹੋਰ ਸੀ। ਦੁਆਰ ਤੇ ਦਸਤਕ ਦਿੱਤੀ ਹੈ, ਕੌਣ ਹੈ? ਤੂੰ ਹੀ ਹੈ, ਤੂੰ ਹੀ ਹੈ। ਕਹਿੰਦੇ ਨੇ ਉਸ ਮਿੱਤਰ ਨੇ ਇੱਕਦਮ ਦਰਵਾਜ਼ਾ ਖੋਲਿਆ, ਉਹਦੇ ਕਦਮਾਂ ਤੇ ਸਿਰ ਰੱਖ ਦਿੱਤਾ। ਹੈਂ, ਬਹੁਤ ਛੇਤੀ ਤੇਰੀ ਮੈਂ ਮਿਟ ਗਈ, ਖਤਮ ਹੋ ਗਿਆ, ਹੁਣ ਤੂੰ ਹੀ ਹੈ। ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੇ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੁਣ ਇੱਕ ਏਕੋ ਬ੍ਰਹਮ ਦੁਤੀਆ ਨਾਸਤੀ। ਤੋ ਸਾਹਿਬ ਇੱਥੇ ਫਰਮਾਨ ਪਏ ਕਰਦੇ ਨੇ, ਐਸੀ ਸਮਾਨ ਦ੍ਰਿਸ਼ਟੀ ਹੋ ਜਾਂਦੀ ਹੈ, ਉਹ ਆਪ ਹੀ ਤੀਰਥ ਹੈ, ਆਪ ਹੀ ਇਸ਼ਨਾਨ ਕਰਨ ਵਾਲਾ ਹੈ, ਆਪ ਹੀ ਪਾਵਨ ਹੋ ਰਿਹਾ। ਹਾਂਜੀ,
ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਏ ਨਾਮ।
ਉਹ ਆਪ ਹੀ ਨਾਮ ਜਪਾ ਰਿਹਾ ਹੈ, ਆਪ ਹੀ ਸੰਜਮੀ ਬਣਿਆ ਹੋਇਆ ਹੈ, ਆਪ ਹੀ ਸ਼ੀਲ ਜੋ ਹੈ ਰੱਖ ਰਿਹਾ ਹੈ ਔਰ ਆਪ ਹੀ ਜਗਤ ਦਾ ਸੁਆਮੀ ਮਾਲਕ ਬਣਿਆ ਹੋਇਆ। ਹਾਂਜੀ,
ਆਪ ਦਿਆਲ ਹੋਏ ਭਉ ਖੰਡਨ, ਆਪ ਕਰੈ ਸਭ ਦਾਨ।
ਆਪ ਹੀ ਭੈ ਨੂੰ ਨਾਸ ਕਰਨ ਵਾਲਾ ਹੈ, ਸਾਰਿਆਂ ਦੇ ਉੱਤੇ ਦਇਆ ਕਰਨ ਵਾਲਾ ਹੈ ਤੇ ਸਾਰਿਆਂ ਦੀ ਝੋਲੀ 'ਚ ਵੱਖ-ਵੱਖ ਦਾਨ ਪਾਉਣ ਵਾਲਾ ਹੈ, ਦਾਤ ਦੇਣ ਵਾਲਾ ਹੈ, ਆਪ ਹੀ ਆਪ ਹੈ। ਹਾਂਜੀ।
ਜਿਸਨੂੰ ਗੁਰਮੁਖ ਆਪ ਬੁਝਾਏ, ਸੋ ਸਦ ਹੀ ਦਰਗਹਿ ਪਾਏ ਮਾਨ।
ਗੁਰੂ ਦੁਆਰਾ ਜਿਸ ਨੂੰ ਇਹ ਸੂਝ ਪੈ ਜਾਂਦੀ ਹੈ, ਉਹ ਪ੍ਰਮਾਤਮਾ ਆਪ ਇਹ ਸੂਝ ਝੋਲੀ ਦੇ ਜੋ ਹੈ ਪਾਉਂਦਾ ਹੈ, ਉਸ ਨੂੰ ਦਰਗਾਹ ਦੇ ਵਿੱਚ ਮਾਣ ਜੋ ਹੈ ਪ੍ਰਾਪਤ ਹੁੰਦਾ ਹੈ ਔਰ ਉਸ ਦੀ ਇਹ ਸਮਾਨ ਦ੍ਰਿਸ਼ਟੀ ਹੋ ਜਾਂਦੀ ਹੈ। ਹਾਂਜੀ।
ਜਿਸ ਦੀ ਪੈਜ ਰਖੈ ਹਰ ਸੁਆਮੀ, ਸੋ ਸੱਚਾ ਹਰ ਜਾਨ।
ਉਹ ਮਾਲਕ ਜਿਸ ਦੀ ਇੱਜ਼ਤ ਰੱਖ ਲੈਂਦਾ ਹੈ, ਪਤ ਰੱਖ ਲੈਂਦਾ ਹੈ, ਬਸ ਉਸ ਨੂੰ ਹੀ ਮਾਲਕ ਦਾ ਰੂਪ ਸਮਝੋ, ਸੱਚ ਦਾ ਸਰੂਪ ਸਮਝੋ, ਪ੍ਰਮਾਤਮਾ ਦਾ ਸਰੂਪ ਸਮਝੋ। ਸੁਣ ਮੁੰਦੇ ਹਰਨ ਆਖੀਏ। ਗੁਰੂ ਨਾਨਕ ਕੋਲ ਜਿਹੜਾ ਹਿਰਦਾ ਹੈ, ਸ਼ਾਇਰ ਦਾ ਹਿਰਦਾ ਹੈ। ਆਪ ਦੇ ਬਿਆਨ ਸ਼ਾਇਰਾਨਾ ਅੰਦਾਜ਼ ਦੇ ਚ ਨੇ। ਆਪ ਨੇ ਇੱਥੇ ਸ਼ਾਇਰੀ ਅਲੰਕਾਰ ਵਰਤਿਆ ਹੈ। ਸੁਣ ਮੁੰਦੇ ਹਰਨ ਆਖੀਏ। ਕਿਸੇ ਦੇ ਦੰਦ ਬਹੁਤ ਖੂਬਸੂਰਤ ਹੋਵਨ ਤਾਂ ਸ਼ਾਇਰਾਨਾ ਅੰਦਾਜ਼ ਵਿੱਚ ਕਹਿ ਦਿੱਤਾ ਜਾਂਦਾ ਹੈ ਤੇ ਮੋਤੀਆਂ ਵਰਗੇ ਨੇ, ਇਹ ਤੇ ਅਨਾਰ ਦੇ ਦਾਣੇ ਨੇ। ਕਿਸੇ ਦੀ ਗਰਦਨ ਉੱਚੀ ਲੰਬੀ ਖੂਬਸੂਰਤ ਹੋਵੇ ਤਾਂ ਕਹਿ ਦਿੱਤਾ ਜਾਂਦਾ ਹੈ ਤੇ ਸੁਰਾਹੀ ਵਰਗੀ ਹੈ। ਕਿਸੇ ਦੀ ਚਾਲ ਵਿੱਚ ਮਧੁਰਤਾ ਹੋਵੇ ਤਾਂ ਕਹਿ ਦਿੰਦੇ ਨੇ ਤੇ ਹੰਸ ਦੀ ਚਾਲ ਹੈ। ਇਹ ਅਲੰਕਾਰ ਦਸਮ ਪਿਤਾ ਨੇ ਵੀ ਵਰਤੇ ਨੇ, ਪਹਿਲੇ ਪਾਤਸ਼ਾਹ ਨੇ ਵੀ ਵਰਤੇ ਨੇ। ਔਰ ਕਿਸੇ ਦੀ ਚਾਲ ਵਿੱਚ ਮਸਤੀ ਹੋਵੇ ਤੇ ਤੇ ਗਜ ਗਮਨ ਹੈ, ਹਾਥੀ ਦੀ ਚਾਲ ਹੈ। ਕੰਠ ਦੇ ਵਿੱਚ ਮਿਠਾਸ ਹੈ, ਬੋਲਣ ਦੇ ਵਿੱਚ ਬੜੀ ਮਧੁਰਤਾ ਤੇ ਨਿਰਮਾਣਤਾ ਹੈ, ਬਈ ਤੇ ਕੋਇਲ ਵਰਗਾ ਹੈ। ਇਹ ਅਲੰਕਾਰ ਸਾਹਿਤਿਕ ਦੁਨੀਆ ਦੇ ਵਿੱਚ, ਸ਼ਾਇਰੀ ਦੀ ਦੁਨੀਆ 'ਚ ਵਰਤੇ ਜਾਂਦੇ ਨੇ। ਕਿਸੇ ਦੇ ਨੇਤਰ ਬਹੁਤ ਖੂਬਸੂਰਤ ਨੇ, ਬਈ ਇਹ ਤੇ ਮਿਰਗ ਨੈਣ ਨੇ। ਹਰਨ ਆਖੀਏ ਹਿਰਨ ਵਰਗੀ ਅੱਖ ਰੱਖਣ ਵਾਲੀ ਏ। ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ, ਇਹ ਤੇ ਨੇਤਰ ਹਿਰਨ ਵਰਗੇ ਨੇ। ਸੁਣ ਮੁੰਦੇ ਹਰਨ ਆਖੀਏ, ਐ ਜੀਵ ਇਸਤਰੀ ਹਿਰਨ ਵਰਗੀ ਅੱਖ ਰੱਖਣ ਵਾਲੀ ਏ। ਹੁਣ ਹਿਰਨ ਦੀ ਅੱਖ ਬੜੀ ਖੂਬਸੂਰਤ, ਪਰ ਹਿਰਨ ਆਪਣੀ ਅੱਖਾਂ ਕਰਕੇ ਹੀ ਭਟਕ ਜਾਂਦਾ ਹੈ, ਅੱਖਾਂ ਤੋਂ ਹੀ ਧੋਖਾ ਖਾ ਲੈਂਦਾ ਹੈ। ਚਮਕਦੀ ਹੋਈ ਰੇਤ ਨੂੰ ਪਾਣੀ ਸਮਝ ਬੈਠਦਾ ਹੈ। ਇਹਨੂੰ ਮ੍ਰਿਗ ਮਰੀਚਕਾ ਜਾਂ ਮ੍ਰਿਗ ਤ੍ਰਿਸ਼ਨਾ ਕਰਕੇ ਕਹਿੰਦੇ ਨੇ। ਤੇ ਫਿਰ ਸਹਿਰਾ ਦੇ ਵਿੱਚ ਭਟਕ ਭਟਕ ਕੇ ਆਪਣੇ ਪ੍ਰਾਣ ਦੇ ਦਿੰਦਾ ਹੈ, ਪਾਣੀ ਹੱਥ ਆਉਂਦਾ ਨਹੀਂ। ਜਿਉਂ ਨੇੜੇ ਜਾਂਦਾ ਤਾਂ ਰੇਤ ਹੈ, ਫਿਰ ਅੱਗੇ ਦੀ ਰੇਤ ਉਸ ਨੂੰ ਤਪਦੀ ਜੋ ਹੈ ਚਮਕਦੀ ਹੋਈ ਦਿਖਾਈ ਦਿੰਦੀ ਹੈ, ਇੰਜ ਜਿਵੇਂ ਪਾਣੀ, ਫਿਰ ਵਿਚਾਰਾ ਦੌੜਦਾ ਹੈ। ਹੁਣ ਇਤਨੀਆਂ ਖੂਬਸੂਰਤ ਇਸ ਦੀਆਂ ਅੱਖਾਂ, ਤੇ ਅੱਖਾਂ ਤੋਂ ਹੀ ਧੋਖਾ ਖਾ ਜਾਂਦਾ ਹੈ, ਅੱਖਾਂ ਕਰਕੇ ਭਟਕ ਜਾਂਦਾ ਹੈ। ਅੱਖਾਂ ਉਸ ਦੀਆਂ ਸਹੀ ਫੈਸਲਾ ਨਹੀਂ ਕਰਨ ਪਾਉਂਦੀਆਂ।
ਇਸ ਵਾਸਤੇ ਸਾਹਿਬ ਕਹਿੰਦੇ ਪਹਿਲਾ ਵਸਤ ਸਿਆਣੀਏ ਤਾਂ ਕੀਜੇ ਵਾਪਾਰ। ਪਹਿਲੇ ਉਸ ਨੂੰ ਦੇਖਣ ਦੀ ਪੂਰੀ ਕੋਸ਼ਿਸ਼ ਕਰ, ਫਿਰ ਖਰੀਦੀ, ਫਿਰ ਲਵੀਂ। ਇਸ ਵਾਸਤੇ ਗੁਰੂ ਘਰ ਦੇ ਵਿੱਚ ਪਹਿਲੇ ਸੁਣਨਾ ਹੈ, ਸੁਣ ਕੇ ਸਮਝਣਾ ਹੈ, ਫਿਰ ਮੰਨਣਾ ਹੈ। ਸੁਣੀਏ ਪਹਿਲਾ ਹੈ, ਪਹਿਲੇ ਸਮਝਣਾ ਹੈ, ਜਾਣਨਾ ਹੈ। ਕਿਧਰੇ ਐਸਾ ਤੇ ਨਹੀਂ ਕਰਤੇ ਦੀ ਥਾਂ ਤੇ ਕ੍ਰਿਤ ਦੀ ਪੂਜਾ ਕਰਾਈ ਜਾ ਰਹੀ ਹੋਵੇ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ, ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਨੀਸੇ। ਚੇਲਿਆਂ ਦੀ ਸੇਵਾ, ਦੇਵਤਿਆਂ ਦੀ ਪੂਜਾ, ਮਨੁੱਖ ਦੀ ਪੂਜਾ, ਪਰਮਾਤਮਾ ਦਿਖਾਈ ਨਹੀਂ ਦਿੰਦਾ, ਪਰਮਾਤਮਾ ਦਾ ਕੁਝ ਪਤਾ ਨਹੀਂ। ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਨੀਸੇ। ਤੇ ਪਾਣੀ ਨੂੰ ਰਿੜਕਣ ਨਾਲ ਵੀ ਕਦੀ ਮੱਖਣ ਨਿਕਲਦਾ ਹੈ, ਚੇਲਿਆਂ ਦੀ ਪੂਜਾ ਨਾਲ ਵੀ ਕਦੀ ਪਰਮਾਨੰਦ ਦੀ ਪ੍ਰਾਪਤੀ ਹੁੰਦੀ ਹੈ। ਠੀਕ ਹੈ, ਸਨਮਾਨ ਆਪਣੀ ਥਾਂ ਤੇ ਹੈ, ਚੇਲੇ ਦੀ ਪੂਜਾ ਚੇਲੇ ਕਰਕੇ, ਠਾਕਰ ਦੀ ਪੂਜਾ ਠਾਕਰ ਕਰਕੇ, ਪਰ ਚੇਲਿਆਂ ਨੂੰ ਕੋਈ ਠਾਕਰ ਮੰਨ ਲਵੇ, ਜੈਸੇ ਕਈ ਕਹਿ ਦਿੰਦੇ ਨੇ ਸਾਡੇ ਤੇ ਤੇ ਫਲਾਣੇ ਦੀ ਬਖਸ਼ਿਸ਼ ਹੋ ਗਈ, ਬਸ ਉਹਨਾਂ ਨੇ ਸਾਡੇ ਤੇ ਰਹਿਮਤ ਕੀਤੀ ਹੈ, ਇਹਦਾ ਮਤਲਬ ਰੱਬ ਕੁਝ ਵੀ ਨਹੀਂ ਹੈ, ਪਰਮਾਤਮਾ ਕੁਝ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫੈਸਲਾ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਇਸ ਪੰਕਤੀ ਨੂੰ ਹਮੇਸ਼ਾ ਚੇਤੇ ਰੱਖਣਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਬਿਨਾ ਹਰੀ ਤੋਂ ਕੁਝ ਵੀ ਨਹੀਂ ਹੁੰਦਾ, ਸਭ ਕੁਝ ਉਸਦੇ ਹੱਥਾਂ ਚੋਂ ਆਉਂਦਾ ਹੈ। ਸੰਤ ਉਹ ਜੋ ਉਸਦੇ ਹੱਥਾਂ ਦੀ ਤਰਫ ਇਸ਼ਾਰਾ ਕਰ ਦੇਵੇ, ਪਖੰਡੀ ਉਹ ਜਿਹੜਾ ਆਖੇ ਮੇਰੇ ਹੀ ਹੱਥਾਂ 'ਚ ਸਭ ਕੁਝ ਹੈ, ਬਸ ਇੱਥੋਂ ਭੁਲੇਖਾ ਖੜਾ ਹੋ ਜਾਂਦਾ। ਇਹਦਾ ਮਤਲਬ ਰੱਬ ਦੇ ਹੱਥਾਂ 'ਚ ਕੁਝ ਵੀ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇਹੀ। ਪਰ ਕੋਈ ਆਖੇ ਨਹੀਂ ਮੇਰੇ ਹੱਥਾਂ 'ਚ ਹੀ ਸਭ ਕੁਝ ਹੈ। ਮਹਾਪੁਰਸ਼ ਉਹ ਜੋ ਉਹਦੇ ਹੱਥਾਂ ਦੀ ਤਰਫ ਇਸ਼ਾਰਾ ਕਰ ਦੇ, ਉਹਦੇ ਹੱਥਾਂ 'ਚ ਹੀ ਸਭ ਕੁਝ ਹੈ। ਔਰ ਸਾਹਿਬ ਕਹਿੰਦੇ ਨੇ ਮਤਾਂ ਕਿਧਰੇ ਤੂੰ ਸਮਝ ਲਵੇਂ, ਕੋਈ ਦੁੱਖ ਦੇ ਸਕਦਾ ਹੈ, ਕੋਈ ਸੁੱਖ ਦੇ ਸਕਦਾ ਹੈ, ਕੋਈ ਸਰਾਪ ਦੇ ਸਕਦਾ ਹੈ, ਕੋਈ ਵਰ ਦੇ ਸਕਦਾ ਹੈ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਤਾਂ ਮੈਂ ਅਰਜ਼ ਕਰ ਰਿਹਾ ਸੀ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਕਥਾ ਕੀਤੀ। ਤੋ ਇੰਜ ਦਰਬਾਰ ਸਾਹਿਬ ਦੇ ਵਿੱਚ ਇੱਕੋ ਹੀ ਕਥਾ ਹੋਈ ਔਰ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ। ਇਸ ਤੋਂ ਬਾਅਦ ਕਥਾ ਮੰਜੀ ਸਾਹਿਬ ਹੁੰਦੀ ਰਹੀ।
ਜਿਹੜੀ ਕਥਾ ਕੀਤੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਉਸ ਨੂੰ ਕਲਮਬੰਦ ਕੀਤਾ ਹੈ ਗੁਰਪ੍ਰਤਾਪ ਸੂਰਜ ਦੇ ਵਿੱਚ। ਸੰਗਤਾਂ ਨੂੰ ਮੁਖਾਤਬ ਹੋ ਕੇ ਸਤਿਗੁਰੂ ਕਹਿੰਦੇ ਨੇ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਇਹ ਜੋ ਮੇਰਾ ਸਰੀਰ ਹੈ, ਇਹਦੇ ਦਰਸ਼ਨ ਸਾਰੀ ਥਾਵਾਂ ਤੇ ਨਹੀਂ ਨੇ, ਔਰ ਇਹ ਸਰੀਰ ਅੱਜ ਹੈ ਤੇ ਕੱਲ ਨਹੀਂ। ਮੈਂ ਸਾਰੀ ਥਾਵਾਂ ਤੇ ਨਹੀਂ ਹਾਂ, ਮੈਂ ਇੱਥੇ ਹਾਂ, ਹੋਰ ਕਿਧਰੇ ਨਹੀਂ ਹਾਂ। ਔਰ ਅੱਜ ਹਾਂ ਤੇ ਕੱਲ ਨਹੀਂ ਹਾਂ। ਇਹ ਬਚਨ ਸੁਣਨ ਵਾਲੇ ਨੇ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਗਤਾਂ ਨੂੰ ਕਹੇ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ, ਗ੍ਰੰਥ ਰਿਦਾ ਗੁਰ ਕੋ ਇਹੋ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ। ਗ੍ਰੰਥ ਸਾਹਿਬ ਨੂੰ ਇਹ ਆਤਮਾ ਜਾਣਨਾ ਗੁਰੂ ਦੀ, ਇਸੇ ਨੂੰ ਗੁਰੂ ਕਰਕੇ ਸਮਝਣਾ। ਇਹ ਉੱਤਮ ਨੇ, ਸਭ ਕਾਲ ਹਰ ਸਮੇਂ ਨੇ, ਹਰ ਥਾਂ ਤੇ ਨੇ, ਹਰ ਸਮੇਂ ਨੇ। ਕਹਿੰਦੇ ਨੇ ਪ੍ਰਮਾਤਮਾ ਵਿਆਪਕ ਹੈ, ਔਰ ਮੈਂ ਅਰਜ਼ ਕਰਾਂ ਗੁਰੂ ਵੀ ਵਿਆਪਕ ਹੈ। ਅਗਰ ਵਿਆਪਕ ਨਹੀਂ ਤਾਂ ਫਿਰ ਹਰ ਥਾਂ ਤੇ ਮਨੁੱਖ ਪ੍ਰਮਾਤਮਾ ਨਾਲ ਜੁੜ ਵੀ ਨਹੀਂ ਸਕਦਾ। ਪਰਮਾਤਮਾ ਪ੍ਰਕਾਸ਼ ਕਰਕੇ ਵਿਆਪਕ ਹੈ, ਗੁਰੂ ਸ਼ਬਦ ਕਰਕੇ ਵਿਆਪਕ ਹੈ। ਪਰਮਾਤਮਾ ਹਰ ਵਕਤ ਨਾਲ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਗੁਰੂ ਵੀ ਹਰ ਵਕਤ ਨਾਲ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਪ੍ਰਕਾਸ਼ ਕਰਕੇ ਪ੍ਰਮਾਤਮਾ ਹਰ ਵਕਤ ਨਾਲ ਹੈ, ਸ਼ਬਦ ਕਰਕੇ ਗੁਰੂ ਹਰ ਵਕਤ ਨਾਲ ਹੈ। ਅਗਰ ਤੂੰ ਰੱਖੇ ਬੈਠਾ ਕਿਸੇ ਉਜਾੜ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪ ਰਹੇ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਸਫ਼ਰ ਦੇ ਚ ਹੈ, ਜਪਜੀ ਸਾਹਿਬ ਦਾ ਤੂੰ ਪਾਠ ਆਰੰਭ ਕਰ ਦਿੱਤਾ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਕਿਸੇ ਯਾਤਰਾ ਦੇ ਚ ਸੁਖਮਨੀ ਸਾਹਿਬ ਤੂੰ ਜਪੀ ਜਾ ਰਹੇ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਮੈਂ ਫਿਰ ਅਰਜ਼ ਕਰਾਂ, ਜੋ ਸਦਾ ਸੰਗ ਨਹੀਂ, ਨਾ ਉਹ ਪ੍ਰਮਾਤਮਾ ਹੈ, ਨਾ ਉਹ ਗੁਰੂ ਹੈ। ਉਹ ਸਦਾ ਸੰਗ ਜੋ ਹੋ ਨਹੀਂ ਸਕਦਾ, ਉਹਨੂੰ ਗੁਰੂ ਕਿਸ ਤਰ੍ਹਾਂ ਆਖਾਂਗੇ? ਗੁਰੂ ਬੈਠਾ ਹੈ ਬਿਆਸ ਦੇ ਵਿੱਚ, ਦਿੱਲੀ ਦੇ ਵਿੱਚ ਬੈਠਾ ਹੋਵੇ, ਬਨਾਰਸ ਦੇ ਵਿੱਚ ਬੈਠਾ ਹੋਵੇ, ਸਾਨੂੰ ਇੱਥੇ ਵਿਪਤਾ ਪੈ ਜਾਏ, ਉਹਨੂੰ ਪੁਕਾਰੀਏ ਤੇ ਜਿੰਨੀ ਦੇਰ ਦੇ ਵਿੱਚ ਇੱਥੇ ਬੌੜੇਗਾ ਸਾਡਾ ਤੇ ਭੋਗ ਹੀ ਪੈ ਜਾਣਾ, ਰਹਿਣਾ ਹੀ ਕੁਛ ਨਹੀਂ। ਹਮਨੇ ਮਾਨਾ ਕਿ ਤਗਾਫੁਲ ਨਾ ਕਰੋਗੇ, ਲੇਕਿਨ ਖਾਕ ਹੋ ਜਾਏਂਗੇ ਹਮ ਤੁਮਕੋ ਖਬਰ ਹੋਣੇ ਤੱਕ। ਜਿੰਨੀ ਦੇਰ ਤੱਕ ਤੂੰ ਬਿਆਸ ਤੋਂ ਚੱਲ ਕੇ ਇੱਥੇ ਆ ਜਾਏਗਾ, ਸਾਡਾ ਰਹਿਣਾ ਕੀ? ਜਿੱਥੇ ਤੱਕ ਭੈਣੀ ਸਾਹਿਬ ਤੋਂ ਤੂੰ ਇੱਥੇ ਆਵੇਂਗਾ, ਸਾਡਾ ਬਚਣਾ ਕੀ ਹੈ? ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਉਹ ਗੁਰੂ ਹੈ ਜੋ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਪਰਮਾਤਮਾ ਪ੍ਰਕਾਸ਼ ਕਰਕੇ ਵਿਆਪਕ ਹੈ, ਗੁਰੂ ਸ਼ਬਦ ਕਰਕੇ ਵਿਆਪਕ ਹੈ। ਪਰ ਆਪ ਸੁਣ ਕੇ ਹੈਰਾਨ ਹੋਵੋਗੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਤਿਹ ਲੋਕਾਂ ਮੈਂ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਮਨ ਨੇ ਮੰਨ ਲਿਆ, ਜਿਸ ਦਿਨ ਦਾ ਹੰਕਾਰ ਮਿਟਿਆ ਵੀ ਸ਼ਬਦ ਤੇ ਤਿੰਨ ਲੋਕਾਂ 'ਚ ਵਿਆਪਕ ਹੈ। ਪਰਮਾਤਮਾ ਤਿੰਨ ਲੋਕਾਂ ਦੇ 'ਚ ਵਿਆਪਕ ਹੈ, ਗੁਰੂ ਤਿੰਨ ਲੋਕਾਂ ਦੇ 'ਚ ਵਿਆਪਕ ਹੈ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਇਤਨੀ ਜੋ ਹੈ ਮੈਂ ਅਰਜ਼ ਕਰਦੇ ਹਾਂ। ਇਹ ਗੱਲ ਵੱਖਰੀ ਹੈ ਕਿ ਰਾਧਾ ਸੁਆਮੀਆਂ ਨੇ ਇੱਕ ਪ੍ਰਚਾਰ ਆਰੰਭਿਆ ਹੈ ਔਰ ਬਹੁਤ ਸਾਰੇ ਭੁਲੇਖੇ 'ਚ ਲੋਕ ਆ ਗਏ ਨਾ ਸਮਝੀ ਦੇ ਕਾਰਨ ਕਰਕੇ, ਕਿਉਂਕਿ ਕਾਫੀ ਲੰਬੇ ਸਮੇਂ ਤੱਕ ਗੁਰਦੁਆਰਿਆਂ 'ਚ ਕਥਾ ਨਹੀਂ ਆਉਂਦੀ ਰਹੀ। ਜਿਸ ਦਿਨ ਤੋਂ ਉਹ ਮਹੰਤ ਸ਼ਾਹੀ ਖਤਮ ਹੋਈ ਨਾ, ਤਾਂ ਮਹੰਤ ਤੇ ਕਥਾ ਹੀ ਕਰਦੇ ਸਨ, ਉਦਾਸੀ ਨਿਰਮਲੇ, ਵਿਆਕਰਣ ਦੇ ਪੰਡਤ ਸਨ, ਗ੍ਰਾਮਰ ਦੇ ਗਿਆਨੀ ਸਨ, ਸੂਝ-ਬੂਝ ਦੇ ਮਾਲਕ ਸਨ। ਉਹ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸਨ, ਦੁਪਹਿਰ ਨੂੰ ਦਸਮ ਗ੍ਰੰਥ ਦੀ ਕਥਾ ਕਰਦੇ ਸਨ ਔਰ ਸ਼ਾਮ ਨੂੰ ਗੁਰਪ੍ਰਤਾਪ ਸੂਰਜ ਦੀ ਕਥਾ ਕਰਦੇ ਸਨ। ਕੀਰਤਨ ਕੀਰਤਨੀਏ ਸਿੰਘ ਕਰਦੇ ਸਨ, ਪਰ ਕਥਾ ਤਿੰਨ ਟਾਈਮ ਪ੍ਰਾਚੀਨ ਇਤਿਹਾਸਕ ਅਸਥਾਨਾਂ 'ਚ ਹੁੰਦੀ ਸੀ, ਹੁਣ ਕਿਧਰੇ ਕਿਧਰੇ ਹੁੰਦੀ ਹੈ। ਹਜ਼ੂਰ ਸਾਹਿਬ ਹੁੰਦੀ ਹੈ, ਸੀਸਗੰਜ ਸਾਹਿਬ ਦੇਖਿਆ ਹੁੰਦੀ ਹੈ, ਤਿੰਨਾਂ ਹੀ ਗ੍ਰੰਥਾਂ ਦੀ, ਔਰ ਪਟਨਾ ਸਾਹਿਬ ਹੁੰਦੀ ਹੈ। ਦਰਬਾਰ ਸਾਹਿਬ ਦੇ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਥਾ ਹੁੰਦੀ ਹੈ, ਸ਼ਾਮੀ ਗੁਰਪ੍ਰਤਾਪ ਸੂਰਜ ਦੀ ਕਥਾ ਹੁੰਦੀ ਹੈ। ਤਾਂ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਕਥਾ ਦੀ ਪ੍ਰਣਾਲੀ ਕਰਕੇ ਸਿੱਖ ਸੰਗਤਾਂ ਨੂੰ ਗਿਆਨ ਸੀ, ਬੋਧ ਸੀ। ਮੈਂ ਫਿਰ ਅਰਜ਼ ਕਰਾਂ, ਕੀਰਤਨ ਪਰਮਾਤਮਾ ਨਾਲ ਜੁੜਨ ਦਾ ਵਸੀਲਾ ਹੈ, ਕਥਾ ਉਸ ਨੂੰ ਸਮਝਣ ਦਾ ਵਸੀਲਾ ਹੈ। ਬਸ ਇੰਨੀ ਗੱਲ।